ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਸ਼ਾਮ ਦਾ ਸੱਤ ਵਜੇ ਦਾ। ਅਸੀਂ ਹੁਣ ਘਰ ਆਏ ਹਾਂ, ਸਵੇਰੇ ਚਲੇ ਗਏ ਸੀ ਬਠਿੰਡੇ। ਬਠਿੰਡੇ ਨਾਲ ਤਾਂ ਅਸੀਂ ਦਵਿੰਦਰ ਦਾਦੀ ਜੀ ਨੂੰ ਮਿਲਣਾ ਸੀਗਾ। ਦਵਿੰਦਰ ਦੇ ਤਾਇਆ ਜੀ ਦੀ ਫੈਮਿਲੀ ਰਹਿੰਦੇ ਬਠਿੰਡੇ, ਉਹਨਾਂ ਨੂੰ ਮਿਲ ਕੇ ਆਏ, ਗੱਲਾਂ ਬਾਤਾਂ ਕਰਕੇ ਆਏ, ਬਹੁਤ ਜ਼ਿਆਦਾ ਮਜ਼ਾ ਆਇਆ। ਸਾਰਾ ਦਿਨ ਸਪੈਂਡ ਕੀਤਾ। ਸ਼ਾਮ ਨੂੰ ਬਿਲਕੁਲ ਸ਼ਾਮ ਨੂੰ ਅਸੀਂ ਸਾਢੇ ਪੰਜ ਵਜੇ ਉੱਥੋਂ ਚੱਲੇ ਹਾਂ। ਦਿਲ ਹੀ ਨਹੀਂ ਕਰਦਾ ਆਉਣ ਨੂੰ, ਜੋ ਇਕੱਠੇ ਹੁੰਦੇ ਫਿਰ ਬਹੁਤ ਗੱਲਾਂ ਬਾਤਾਂ ਹੁੰਦੀਆਂ ਨਾ, ਬਹੁਤ ਵਧੀਆ ਲੱਗਦਾ। ਕਾਫੀ ਟਾਈਮ ਬਾਅਦ ਅਸੀਂ ਉਹਨਾਂ ਕੋਲ ਗਏ ਸੀ, ਉਹਨਾਂ ਦਾ ਵੀ ਟਾਈਮ ਲੱਗਿਆ। ਅੱਗੇ ਅਸੀਂ ਜਲਦੀ ਮਿਲ ਜਾਂਦੇ, ਉਹ ਵੀ ਆ ਜਾਂਦੇ, ਅਸੀਂ ਵੀ ਚਲੇ ਜਾਂਦੇ, ਪਰ ਕੁਛ ਮਹੀਨੇ ਹੋ ਗਏ ਹੁਣ, ਬਹੁਤ ਮਹੀਨੇ ਬਾਅਦ ਅਸੀਂ ਗਏ ਹਾਂ ਉਹਨਾਂ ਕੋਲ। ਨਾਲੇ ਮੈਂ ਤੁਹਾਡੀ ਢੂਹੀ ਦੇ ਡਾਕਟਰ ਕੋਲ ਜਾਣਾ ਸੀ, ਢੂਹੀ ਦੇ ਪੁਆਇੰਟ ਪ੍ਰੈਸ ਕਰਵਾ ਕੇ ਆਈ ਹਾਂ, ਉਹਦਾ ਇਲਾਜ ਕਰਵਾ ਕੇ ਲੈ ਕੇ ਆਈ ਹਾਂ। ਤੇ ਦਵਿੰਦਰ ਦੇ ਦਾਦੀ ਜੀ ਆਏ ਨਾਲ ਸਾਡੇ, ਉਹਨਾਂ ਨੂੰ ਤੁਹਾਨੂੰ ਮਿਲਾਉਂਦੇ ਦਿਖਾਉਂਦੇ ਹਾਂ। ਹੈ ਤਾਂ ਕਾਫੀ ਏਜ ਨੇ, ਬਜ਼ੁਰਗ ਨੇ, ਹੰਡਰਡ ਪਲੱਸ ਏਜ, ਉਹਨਾਂ ਨੂੰ ਤੁਹਾਨੂੰ ਮੈਂ ਦਿਖਾਉਂਗੀ। ਤਾਂ ਵਾਲ ਮੇਰੇ ਉਹ ਕਰਾਂ, ਲੂਜ਼ ਕਰਾਂ ਅਤੇ ਹੁਣ ਮੈਂ ਕੱਪੜੇ ਵਗੈਰਾ ਚੇਂਜ ਕਰਨੇ, ਕਿਚਨ ਵੀ ਜਾਣੀ, ਖਾਣਾ ਸਬਜ਼ੀ ਪਈ ਆ, ਆਟਾ ਗੁੰਨਣਾ ਬਸ, ਖਾਣਾ ਥੋੜ੍ਹਾ ਥੋੜ੍ਹਾ ਕਿਸੇ ਨੇ ਖਾਣਾ ਉਹ, ਕਿਉਂਕਿ ਦੁਪਹਿਰੇ ਲੰਚ ਹੋ ਗਿਆ ਸੀ ਕਾਫੀ ਹੈਵੀ, ਤੇ ਹੁਣ ਇੰਨਾ ਜ਼ਿਆਦਾ ਖਾਧਾ ਨਹੀਂ ਜਾਣਾ, ਜਿਹਨੂੰ ਲੋੜ ਹੋਊ, ਜਿੰਨਾ ਕੁ ਲੋੜ ਹੋਊ ਖਾ ਲਾਂਗੇ।
ਹੱਲੇ ਗੁੱਲਿਆਂ ਵੇਲੇ ਤੁਸੀਂ ਤੇਈ ਸਾਲ ਦੇ ਸੀ?
ਹਾਂ, ਤੇਈ ਸਾਲ ਦੇ ਕੋਲ ਉੱਥੋਂ ਦਾ ਜਨਮ ਹੋ ਸਾਲ ਦਾ।
ਤੇ ਹੱਲੇ ਗੁੱਲਿਆਂ ਨੂੰ ਅੱਜ ਹੋ ਗਏ ਤਰਵੰਜਾ ਤੇ ਛਿਹੱਤਰ ਸਾਲ ਹੋ ਗਏ, ਸੌ ਤੋਂ ਉੱਤੇ ਹੋ ਗਏ, ਇੱਕ ਸੌ ਦੋ ਸਾਲਾਂ ਦੇ ਹੋ ਗਏ ਤੁਸੀਂ।
ਹਾਂ। ਅੱਛਾ।
ਆ ਵਿਹੜੇ ਤੁਰੇ ਫਿਰਿਆ ਕਰ ਮੈਂ ਸਵੇਰ ਨੂੰ।
ਇੱਥੇ ਵਿਹੜੇ 'ਚ ਤੁਰ ਲਿਆ ਕਰਿਓ,
ਬਸ ਮੰਜਾ
ਹੈਂ?
ਵਿਹੜੇ 'ਚ ਤੁਰ ਫਿਰ ਲਿਆ ਇੱਥੇ ਵਿਹੜੇ 'ਚ।
ਡਾ ਮੰਜਾ ਡਾ ਲਿਆ ਕਰਾਂਗੇ।
ਉੱਥੇ ਤਾਂ ਪਹਿਲਾਂ ਪਹਿਲਾਂ ਤੁਰਦੀ ਸੀ ਮੈਂ।
ਹਾਂ।
ਉੱਥੇ ਘਰੇ ਅੰਦਰ ਹੀ ਤੁਰ ਲੈਂਦੀ।
ਹਾਂ।
ਹੁਣ ਉਹ ਰੋਟੀ ਬਣਾਉਂਦੀਆਂ ਜਦੋਂ ਪਤਾ ਹੀ ਨਹੀਂ ਲਾਉਂਦੀਆਂ, ਅੰਦਰੇ ਫੜਾ ਦਿੰਦੀਆਂ ਨੇ। ਮੈਂ ਆਖਿਆ ਵੀ ਕਿ ਮੈਂ ਇੱਥੇ ਤਾਈਂ ਤਾਂ ਤੁਰ ਕੇ ਆ ਜਾ।
ਹਾਂ।
ਆ ਤੜਕੇ ਆਖਿਆ ਸੀ, ਕਹਿੰਦੇ ਸਾਨੂੰ ਐਂ ਲੱਗਦਾ ਕਿ ਡਿੱਗ ਪਓਗੇ।
ਦੇਖੋ,
ਹੁਣ ਜਮੇ ਲੱਤਾਂ ਖੜ ਗਈਆਂ, ਇੰਨੀਆਂ ਲੱਤਾਂ ਸੁੰਨੀਆਂ ਨਾ।
ਇੱਥੇ ਵਿਹੜੇ 'ਚ ਗੇੜਾ ਦੇ ਲਿਆ, ਮੰਜਾ ਡਾਹਤਾ, ਬਹਿ ਗਏ।
ਵਾਹਿਗੁਰੂ।
ਇੱਕ ਦਿਨ ਖੇਤ ਵੀ ਗੇੜਾ ਦਵਾ ਕੇ ਲਿਆਵਾਂ ਤੁਹਾਨੂੰ।
ਪੁੱਤ, ਆ ਤਾਂ ਤੇਰੀ ਮੰਮੀ ਨੇ ਨਾ ਕੋਈ ਖਈਆਂ ਨੂੰ ਜਾਂਦਾ ਗੇੜ ਜਮਾਂ ਸਲਾਹ ਨਹੀਂ ਸੀ।
ਹਾਂ। ਅੱਛਾ।
ਹਾਂ।
ਚੱਲ ਕੋਈ ਨੀ।
ਮੈਂ ਆਖਿਆ ਵੀ ਮੈਂ ਹੁਣ
ਅਸੀਂ ਮੱਥ ਕੇ ਗਏ ਸੀ ਵੀ ਲੈ ਕੇ ਆਵਾਂਗੇ।
ਮੇਰੇ ਤਾਂ ਸੱਸ
ਤੇ ਬਲਜਿੰਦਰ ਕੌਰ ਆਂਹਦੀ ਕਿ ਵਾਲਾ ਕਹਿੰਦੇ ਨੇ ਤੁਸੀਂ।
ਜੀ, ਮੇਰਾ ਮਨ ਆਈ ਗੱਲ ਹੁੰਦੀ ਸੀ ਵੀ ਤੁਸੀਂ ਅੱਗੇ ਇੰਨੇ ਸਾਲ ਹੋ ਗਏ ਸੀ, ਬੜੇ ਬੜੇ ਤਾਂ ਵੀਹ ਵਾਰੀ ਸੀ।
ਮੈਂ ਕਿਹਾ ਮੇਰਾ ਸਰੀਰ ਨਹੀਂ ਕੰਮ ਕਰਦਾ, ਕਹਿੰਦੇ ਕੁਛ ਨਹੀਂ ਹੁੰਦਾ।
ਖੇਤ ਗੇੜਾ ਦਵਾ ਕੇ ਲਿਆਵਾਂ, ਕਿਤੇ ਖੇਤ ਚੱਲਾਂਗੇ। ਹੂੰ। ਉੱਥੇ ਵਿਹੜੇ ਵਿਹੜੇ 'ਚ ਮੰਜਾ ਡਾਹ ਲਿਓ ਤੇ ਉੱਥੇ ਬਹਿ ਕੇ ਦਮ ਲੈ ਲਿਆ ਗੇੜਾ ਦੇ ਕੇ।
ਨਾ ਮੇਰਾ ਜੀ ਲੱਗਿਆ ਰਿਹਾ ਕਰੂ।
ਹਾਂ।
ਮੇਰੀ ਸੇਵਾ ਉੱਥੇ ਬਥੇਰੀ ਹੁੰਦੀ ਹੈ।
ਨਾ ਨਾ, ਵਧੀਆ, ਮੈਂ ਤੁਹਾਨੂੰ ਤਾਂ ਹੀ ਤਾਂ ਕਹਿਣਾ, ਤੁਸੀਂ ਕਰਮਾਂ ਵਾਲੇ, ਜਿਹੜੀ ਸੇਵਾ ਹੁੰਦੀ ਆ, ਲੋਕ ਬਹੁਤ।
ਹਾਂ, ਮੇਰਾ ਤਾਂ ਪੁੱਤ ਅੱਜ ਦੀ ਘੜੀ ਤਾਂ ਨਾ ਮੇਰਾ ਪਰਿਵਾਰ ਮੇਰੇ ਸਾਹੀਂ ਸਾਹ ਲੈਂਦਾ ਹੈ।
ਹਾਂ। ਹਾਂ, ਬਸ।
ਕੱਲ੍ਹ ਕਿਸੇ ਨੇ ਦੇਖਿਆ ਨਹੀਂ, ਮੈਂ ਬਾਹਲਾ ਸਰਾਉਂਦੀ ਨਹੀਂ।
ਹਾਂ, ਦੇਖਿਆ ਨਹੀਂ। ਹੂੰ।
ਲੋਕ ਦੇਖਦੇ ਆ ਉਹ ਲੋਕ ਬਹੁਤ।
ਦੇਖੋ, ਬਲਵਿੰਦਰ ਕੌਰ ਮੇਰੇ ਕੋਲੇ ਰਹਿੰਦੀ ਹੈ, ਇੱਕ ਭਾਂਡੇ ਮਾਂਜਦੀ ਹੈ ਉਹ, ਹੋਰ ਉਹਨੇ ਕੁਛ ਨਹੀਂ ਕਰਨਾ।
ਹੂੰ ਹੂੰ
ਰੋਟੀ ਬਣਾਉਂਦੀ ਹੈ, ਕਿਰਨ ਬਣਾਉਂਦੀ ਹੈ, ਸਬਜ਼ੀ ਬਣਾਉਂਦੀ ਹੈ।
ਹੂੰ
ਜੇ ਕਿਸੇ ਨੂੰ ਉਹਨੇ ਨਾ ਖਾਣੀ ਹੋਵੇ, ਸਾਨੂੰ ਦੋਹਾਂ ਦੀ ਰੋਟੀ ਬਣਾ, ਫਿਰ ਭਾਵੇਂ ਰਜਿੰਦਰ ਕੌਰ ਬਣਾ ਲਈ।
ਹੂੰ।
ਤੇ ਕੋਲੇ ਮੇਰੇ ਰਹਿੰਦੀ ਹੈ।
ਦਵਿੰਦਰ ਕਰ ਰਹੇ ਸੀ ਆਪਣੀ ਦਾਦੀ ਨਾਲ ਗੱਲਾਂ ਅਤੇ ਮੈਂ ਆ ਗਈ ਕਿਚਨ ਵਿੱਚ। ਮੈਂ ਹੋ ਰਹੀ ਸੀ ਲੇਟ, ਦੋ ਕੁ ਮਿੰਟ ਮੈਂ ਵੀ ਬੈਠੀ ਅਤੇ ਮੈਂ ਕਿਹਾ ਚਲ ਭਾਂਡੇ ਪਹਿਲਾਂ ਟੋਕਰੀ 'ਚ ਭਾਂਡੇ ਜਿਹੜੇ ਸਵੇਰ ਵਾਲੇ ਸੀ, ਸਵੇਰੇ ਖਾਣਾ ਸੀ ਖਾ ਕੇ ਗਏ, ਉਹ ਵਾਲੇ ਚੱਕਾਂ। ਫਿਰ ਉਸ ਤੋਂ ਬਾਅਦ ਸ਼ਾਮ ਦੇ ਖਾਣੇ ਦੀ ਤਿਆਰੀ ਕਰਦੇ। ਤਿਆਰੀ ਤਾਂ ਬਸ ਐਂ, ਸਬਜ਼ੀ ਪਈ ਸੀ ਮੇਰੇ ਕੋਲ ਕੱਲ੍ਹ ਵਾਲੇ ਚਣਿਆਂ ਦੀ, ਕੁਛ ਪੁਲਾਓ ਪਏ ਸੀਗੇ। ਬੇਟਾ ਕਹਿੰਦਾ ਮੰਮਾ ਮੈਂ ਪੁਲਾਓ ਖਾ ਲੂੰਗਾ, ਦਵਿੰਦਰ ਕਹਿੰਦਾ ਮੈਂ ਬ੍ਰੈਡ ਆਮਲੇਟ ਖਾਣਾ। ਅਤੇ ਸਾਨੂੰ ਫਿਰ ਆਟਾ ਵੀ ਬਹੁਤ ਸੀ, ਸਬਜ਼ੀ ਵੀ ਬਹੁਤ ਸੀ, ਐਂ ਕਰਕੇ ਸਭ ਦਾ ਡਿਨਰ ਅਲੱਗ ਅਲੱਗ ਜਿਹਾ ਹੋ ਗਿਆ, ਕਿਉਂਕਿ ਇੰਨੀ ਜ਼ਿਆਦਾ ਭੁੱਖ ਨਹੀਂ ਸੀ। ਅਤੇ ਉੱਥੇ ਮੇਰੇ ਜਠਾਣੀ ਨੇ, ਦੀਦੀ ਨੇ ਖਾਣਾ ਬਣਾਇਆ, ਬਹੁਤ ਹੈਵੀ ਹੋ ਗਿਆ। ਉਹਨਾਂ ਨੇ ਪੂਰੀਆਂ ਬਣਾ ਲਈਆਂ, ਕਈ ਸਬਜ਼ੀਆਂ ਹੋ ਗਈਆਂ, ਬਹੁਤ ਹੈਵੀ ਹੋ ਗਿਆ। ਉਸ ਕਰਕੇ ਬੈਠੇ ਵੀ ਰਹੇ, ਫਿਰ ਹਜ਼ਮ ਨਹੀਂ ਹੁੰਦਾ ਬੈਠਿਆਂ ਦੇ ਉਹਨਾਂ। ਅਤੇ ਹਾਂ, ਭੁੱਖ ਬਹੁਤ ਹਲਕੀ ਹਲਕੀ ਭੁੱਖ ਸੀ ਸਾਰਿਆਂ ਨੂੰ, ਇਸ ਲਈ ਸਾਰੇ ਕਹਿੰਦੇ ਥੋੜ੍ਹਾ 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 ਖਾਵਾਂਗੇ ਬਸ, ਜਿਹਨੂੰ ਜੋ ਚੀਜ਼ ਚਾਹੀਦੀ ਸੀ ਉਹਨੇ ਉਹ ਖਾ ਲਈ। ਅਤੇ ਪੁਲਾਓ ਕਰ ਰਹੀ ਹਾਂ ਗਰਮ ਮਾਈਕ੍ਰੋਵੇਵ ਵਿੱਚ। ਬਸ ਮਾਈਕ੍ਰੋਵੇਵ ਦਾ ਇਹ ਸੁੱਖ ਆ ਕਿ ਸੁੱਕੀਆਂ ਸਬਜ਼ੀਆਂ ਅਤੇ ਚਾਵਲ ਗਰਮ ਵਧੀਆ ਹੋ ਜਾਂਦੇ ਨੇ। ਹੋਰ ਮਾਈਕ੍ਰੋਵੇਵ ਮੈਨੂੰ ਤਾਂ ਬਹੁਤ ਹੀ ਯੂਜ਼ਲੈਸ ਚੀਜ਼ ਲੱਗਦੀ ਹੈ। ਬਸ ਠੀਕ ਹੈ, ਇੱਕ ਆਪਾਂ ਖਰੀਦ ਲਈ, ਹੁਣ ਸੁੱਟ ਨਹੀਂ ਸਕਦੇ ਹੈਗੀ ਚੀਜ਼। ਨਹੀਂ, ਇਹ ਕਿਸੇ ਕੰਮ ਨਹੀਂ ਆਉਂਦਾ। ਜਿਹਨਾਂ ਕੋਲ ਹੈ ਨਹੀਂ ਉਹਨਾਂ ਨੂੰ ਐਂ ਹੁੰਦਾ ਪਤਾ ਨਹੀਂ ਕੀ ਚੀਜ਼ ਹੈ ਵੀ ਸਾਡੇ ਕੋਲ ਕਿਉਂ ਨਹੀਂ ਹੈਗੀ। ਪਰ ਮੈਂ ਕਹੂੰਗੀ ਬਸ ਗਰਮ ਕਰਨੀ ਪੈਂਦੀ ਸਬਜ਼ੀ, ਇਹ ਸੁੱਖ ਹੈ ਤਾਂ ਬਸ ਕੋਈ ਸਬਜ਼ੀ ਚਾਵਲ ਸੁੱਕੀ ਚੀਜ਼ ਗਰਮ ਹੋ ਜਾਂਦੀ ਹੈ। ਬਾਕੀ ਤਰੀ ਵਾਲੀ ਹੋਵੇ ਸਬਜ਼ੀ ਪਤਲੀ, ਕੋਈ ਦਾਲ ਹੋਵੇ, ਉਹ ਤਾਂ ਗੈਸ 'ਤੇ ਵੀ ਈਜ਼ਲੀ ਗਰਮ ਹੋ ਜਾਂਦੀ ਹੈ। ਦਵਿੰਦਰ ਲਈ ਹੁਣ ਮੈਂ ਬਣਾਉਂਗੀ ਬ੍ਰੈਡ ਆਮਲੇਟ। ਕਹਿੰਦੇ ਮੈਂ ਬ੍ਰੈਡ ਆਮਲੇਟ ਖਾਣਾ। ਕਦੇ ਕਿਸੇ ਤਰੀਕੇ ਨਾਲ ਖਾਂਦੇ ਨੇ, ਕਦੇ ਕਿਸੇ ਤਰੀਕੇ ਨਾਲ ਖਾਂਦੇ ਨੇ। ਦੋ ਐਗਸ ਪਾ ਕੇ ਉਹਦੇ ਵਿੱਚ ਨਮਕ ਮਿਰਚ ਪਾ ਕੇ ਸਿੰਪਲ, ਪਿਆਜ਼ ਟਮਾਟਰ ਵਗੈਰਾ ਇਹ ਬਹੁਤ ਘੱਟ, ਕਦੇ ਹੀ ਬਹੁਤ ਰੇਅਰ ਪਵਾਉਂਦੇ ਹੁੰਦੇ, ਨਹੀਂ ਤਾਂ ਸਿੰਪਲ ਖਾ ਕੇ ਖੁਸ਼ ਨੇ। ਪਹਿਲਾਂ ਤਾਂ ਬਿਲਕੁਲ ਹੀ, ਜੋ ਵਿਆਹ ਹੋਇਆ ਨਾ ਮੇਰਾ, ਪਹਿਲਾਂ ਬਿਲਕੁਲ ਹੀ ਸਿੰਪਲ ਅੰਡਾ ਖਾਂਦੇ ਸੀ, ਨੂਣ ਮਿਰਚ ਪਾ ਕੇ, ਭੁਰਜੀ ਵੀ ਪਿਆਜ਼ ਪੂਜ ਪਾਉਂਦੇ ਨਹੀਂ ਸੀ। ਮੈਂ ਕਿਹਾ ਹਾਏ ਤੁਸੀਂ ਖਾਂਦੇ ਕਿਵੇਂ, ਤੁਹਾਨੂੰ ਪਿਆਜ਼ ਬਿਨਾਂ ਤੜਕਾ ਲਾਏ ਬਿਨਾਂ ਸਵਾਦ ਕਿਵੇਂ ਲੱਗਦੀ ਆ? ਕਹਿੰਦੇ ਨਾ, ਮੈਨੂੰ ਤਾਂ ਪਿਆਜ਼ ਚੰਗਾ ਹੀ ਨਹੀਂ ਲੱਗਦਾ। ਅਤੇ ਹੁਣ ਤਾਂ ਫਿਰ ਵੀ ਖਾ ਲੈਂਦੇ ਨੇ। ਅਤੇ ਜਿਹੜਾ ਪਿੱਤਲ ਦਾ ਪੈਨ ਆ, ਮੈਂ ਇਹ ਸਿਰਫ ਓਮਲੇਟ ਵਾਸਤੇ ਹੀ ਰੱਖਿਆ ਹੋਇਆ ਹੈਗਾ। ਓਮਲੇਟ ਬਣਾਉਣਾ, ਭੁਰਜੀ ਬਣਾਉਣੀ, ਇਹਦੇ ਵਿੱਚ ਹੀ ਬਣਾਉਣੀ ਹੁੰਦੀ ਹਾਂ, ਜਾਂ ਫਿਰ ਕਈ ਵਾਰ ਨੋਨ ਸਟਿਕ 'ਚ ਵੀ ਓਮਲੇਟ ਬਣਾ ਲੈਂਦੀ। ਵੈਸੇ ਇਹਦੇ ਵਿੱਚ ਵੀ ਵਧੀਆ ਬਣਦੇ, ਨੋਨ ਸਟਿਕ ਵਾਂਗੂ ਹੀ ਬਣਦੇ, ਥੱਲੇ ਬੇਸ 'ਤੇ ਚਿਪਕਦਾ ਨਹੀਂ ਹੈਗਾ। ਥੋੜ੍ਹਾ ਜਿਹਾ ਮੈਂ ਪਹਿਲਾਂ ਐਗ ਪਾਤਾ ਜਿਹੜਾ ਫੈਂਟਿਆ ਹੋਇਆ ਸੀ, ਉਹਦੇ ਵਿੱਚ ਬ੍ਰੈਡ ਦਾ ਸਲਾਈਸ ਡਿਪ ਕਰਕੇ ਸਾਈਡ ਬਦਲਤੀ ਬ੍ਰੈਡ ਦੀ, ਉੱਪਰੋਂ ਜਿਹੜਾ ਅੱਧਾ ਐਗ ਮੈਂ ਰੱਖਿਆ ਹੋਇਆ ਥੋੜ੍ਹਾ ਜਿਹਾ ਮਿਕਸਚਰ ਉਹ ਪਾਤਾ ਅਤੇ ਇਹਨੂੰ ਸਾਈਡ ਚੇਂਜ ਕਰ ਕਰ ਰਾੜ ਲਾਂਗੇ ਅੱਛੀ ਤਰ੍ਹਾਂ। ਕਈ ਵਾਰ ਤਾਂ ਦਵਿੰਦਰ ਆਪ ਕਰ ਲੈਂਦੇ ਹੁੰਦੇ ਨੇ, ਕਈ ਵਾਰ ਮੈਨੂੰ ਕਹਿੰਦੇ ਨੇ ਬਣਾ ਕੇ ਲਿਆ ਦੇ। ਅਤੇ ਅੱਜ ਆਪ ਆ ਕੇ ਲੱਗ ਗਏ, ਕਹਿੰਦੇ ਰਾੜ ਦੇ, ਕੱਚਾ ਨਾ ਰੱਖ ਦੇ, ਕਿ ਤੂੰ ਕੱਚਾ ਰੱਖਦਾ ਨਹੀਂ ਹੁੰਦੀ ਹੈਗੀ, ਉੱਪਰ ਦੱਬ ਦੱਬ ਕੇ ਪ੍ਰੈਸ ਕਰਕੇ ਰਾੜ, ਵਿੱਚੋਂ ਅੰਡਾ ਨਾ ਕੱਚਾ ਰਹਿ ਜੇ। ਫਿਰ ਹੁਣ ਆਪ ਆ ਕੇ ਰਾੜ ਰਹੇ ਨੇ।
ਕੱਲੇ
ਆਪਦੇ ਆਪ ਨੂੰ ਖਾਣੀ ਪੈਂਦੀ ਹੈ ਬਣਾ ਕੇ।
ਠੀਕ ਹੈ ਗਿਆ।
ਬਸ ਕਰੋ, ਬਸ ਕਰੋ, ਆਪਦੇ ਆਪ ਬਣਾ ਕੇ ਖਾਣੀ ਪੈਂਦੀ ਆ।
ਹੈਂ? ਆਹ ਦੇਖੋ ਨਾ।
ਤੁਸੀਂ ਐਂ ਕਹਿ ਰਹੇ ਹੋ ਵੀ ਕੱਚਾ ਨਾ ਰੱਖਦੀ, ਰਾੜ ਦੀ, ਤਾਂ ਮੈਂ ਤੁਹਾਨੂੰ ਕਿਹਾ ਵੀ ਤੁਸੀਂ ਚੰਗਾ ਫਿਰ ਆਪ ਹੀ ਰਾੜ ਲਓ, ਕੱਚਾ ਨਾ ਰਹਿ ਜੇ, ਤੁਹਾਨੂੰ ਪਤਾ। ਗੈਸ ਥੋੜ੍ਹਾ ਸਲੋ ਕਰ ਲਓ, ਨਹੀਂ ਤਾਂ ਮੱਚ ਜੂ ਫਿਰ।
ਹਾਂ, ਸਲੋ ਕਰੋ।
ਵਿੱਚ ਵਿੱਚ ਸਲੋ ਕਰਨਾ ਪੈਂਦਾ, ਵਿੱਚ ਫਾਸਟ ਕਰਨਾ ਪੈਂਦਾ।
ਆਪਣੇ ਬਾਹਰ ਨੂੰ
ਆਪਣੀ ਪਸੰਦ ਦਾ ਰੜ ਕੇ ਖਾ ਲਓ। ਗੁਰ ਪ੍ਰਸ਼ਾਦ ਦਾ ਹੋ ਗਿਆ ਡਿਨਰ, ਤੁਹਾਡਾ ਹੋ ਗਿਆ। ਹੁਣ ਦੋਨਾਂ ਮਾਤਾਵਾਂ ਨੂੰ ਬਣਾਉਣਾ ਫੁਲਕੇ। ਮੇਰਾ ਤਾਂ ਕੁਛ ਪਤਾ ਨਹੀਂ ਮੈਂ ਕੀ ਖਾਵਾਂ।
ਕਿਉਂ?
ਭੁੱਖ ਹੈਗੀ ਵੀ ਹੈ, ਨਹੀਂ ਵੀ ਹੈਗੀ, ਦੋਨਾਂ ਗੱਲਾਂ ਨੇ। ਹਲਕੀ ਜਿਹੀ ਭੁੱਖ ਹੈ, ਬਹੁਤ ਜ਼ਿਆਦਾ ਭੁੱਖ ਵੀ ਨਹੀਂ ਹੈਗੀ। ਤੇ ਦਿਲ ਕਰਦਾ ਸੈਲਡ ਖਾ ਲਾਂ, ਪਰ ਠੰਡਾ ਹੋਊਗਾ ਨਾ, ਠੰਡੀ ਚੀਜ਼ ਖਾਣ ਨੂੰ ਜੀ ਨਹੀਂ ਕਰਦਾ।
ਹੂੰ।
ਇੱਕ ਜੀ ਕਰਦਾ ਬਨਾਨਾ ਸਮੂਦੀ ਬਣਾ ਲਾਂ, ਫਿਰ ਐਂ ਹੋ ਬਹੁਤ ਰੱਜ ਗਈ, ਉਹ ਨਾ ਰੱਜ ਜਾਵੇ ਜ਼ਿਆਦਾ। ਬਸ ਰੜ ਗਿਆ ਹੁਣ, ਦੇਖ ਲਓ, ਥੋੜਾ ਗੈਸ ਤੇਜ਼ ਕਰਨਾ ਕਰ ਲਓ।
ਕੱਚਾ ਤਾਂ ਨਹੀਂ?
ਦਵਿੰਦਰ ਨੇ ਕਰ ਲਿਆ ਤਿਆਰ ਆਪਦਾ ਆਮਲੇਟ। ਮੈਨੂੰ ਕਹਿ ਤਾ ਮੈਂ ਤੁਸੀਂ ਆਪਦੇ ਹਿਸਾਬ ਨਾਲ ਰਾੜ ਲਓ ਭਾਈ, ਮੇਰਾ ਰਾੜਾ ਫਿਰ ਕਹੋਗੇ ਕੱਚਾ, ਤੇ ਆਪੇ ਰਾੜ ਲਿਆ ਇਹਨਾਂ ਨੇ। ਤੇ ਹੁਣ ਆਪਦੇ ਟੇਸਟ ਅਕੋਰਡਿੰਗ ਜਿਵੇਂ ਖਾਣਾ ਆਪਦੀ ਪਲੇਟ ਵਿੱਚ ਰੱਖ ਲੈਣਗੇ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਟਾਈਮ ਹੋ ਰਿਹਾ ਸਾਢੇ ਛੇ ਦਾ, ਛੇ ਪੈਂਤੀ ਹੋ ਗਏ। ਚਾਹ ਪਾਣੀ ਮੈਂ ਕੁਛ ਨਹੀਂ ਪੀਤਾ ਹਾਲੇ, ਮੈਂ ਸਿਰਫ ਪਾਣੀ ਦੇ ਦੋ ਗਲਾਸ ਹੀ ਪੀਤੇ ਨੇ। ਤੇ ਸਾਢੇ ਸੱਤ ਵਜੇ ਮੈਂ ਕਰੂੰਗਾ ਆਪਦਾ ਬ੍ਰੇਕਫਾਸਟ। ਦਵਿੰਦਰ ਨੂੰ ਚਾਹ ਦੇਤੀ ਤੇ ਮੈਂ ਹੁਣ ਕਰ ਰਹੀ ਹਾਂ ਤਿਆਰੀ ਖਾਣੇ ਦੀ। ਚੱਪਣ ਕੱਦੂ ਕੱਟ ਰਹੀ ਹਾਂ, ਇਹ ਕੱਟੇ ਵੀ ਫਟਾਫਟ ਜਾਂਦੇ ਨੇ ਤੇ ਸਬਜ਼ੀ ਵੀ ਫਟਾਫਟ ਬਣ ਜੂਗੀ ਇਹਦੀ। ਪਿਆਜ਼ ਛਿੱਲੇ ਪਏ ਨੇ ਮੇਰੇ, ਬਸ ਫਟਾਫਟ ਤੜਕਾ ਲਗਾ ਦੂੰਗੀ। ਪਿਆਜ਼ ਵੀ ਨਾ ਬਸ ਮੈਂ ਲੰਬੇ ਕੱਟਦੀ ਹੁੰਦੀ, ਬਰੀਕ ਨਹੀਂ ਕੱਟਦੀ, ਲੰਬੇ ਪਿਆਜ਼ ਕੱਟ ਕੇ ਹੀ ਬਣਾਉਂਦੀ ਹੁੰਦੀ ਹਾਂ। ਬਸ ਇਹਨਾਂ ਨੂੰ ਮੈਂ ਕੱਟ ਲਾਂ, ਬਿਨਾਂ ਛਿੱਲੇ ਕੱਟੇ ਜਾਂਦੇ ਹੁੰਦੇ ਨੇ, ਛਿੱਲਣ ਦੀ ਲੋੜ ਨਹੀਂ, ਮੈਂ ਤਾਂ ਕਦੇ ਛਿੱਲੇ ਨਹੀਂ ਹੈਗੇ ਇਹ। ਬਸ ਵਾਸ਼ ਕਰ ਲਿਆ ਅੱਛੀ ਤਰ੍ਹਾਂ, ਸਬਜ਼ੀ ਕੱਟਦਾ ਫਟਾਫਟ। ਬਸ ਮੈਨੂੰ ਸਬਜ਼ੀ ਦੀ ਕਾਹਲ ਹੁੰਦੀ ਹੈ, ਫਿਰ ਫਿਰ ਸਬਜ਼ੀ ਬਣਾਉਂਦਾ ਨਾ, ਫਿਰ ਇੱਧਰ ਉੱਧਰ ਤੇ ਨਿੱਕੇ ਮੋਟੇ ਕੰਮ ਹੋ ਜਾਂਦੇ ਆ, ਆਪਾਂ ਡਸਟਿੰਗ ਕਰ ਲਈਏ ਜਾਂ ਕੋਈ ਬਾਹਰ ਸਾਫ਼ ਸਫਾਈ ਕਰ ਲਈਏ, ਕੁਛ ਹੀ ਕਰ ਲਈਏ। ਤੇ ਇੱਕ ਵਾਰ ਐਂ ਹੁੰਦਾ ਵੀ ਕਿਚਨ 'ਚ ਖੜ੍ਹ ਕੇ ਆਪਾਂ ਸਬਜ਼ੀ ਬਣਾ ਲਈਏ। ਲਓ ਜੀ, ਚੌਪਿੰਗ ਹੋ ਗਈ ਸਬਜ਼ੀ ਦੀ, ਸਬਜ਼ੀ ਵੀ ਕੱਟ ਲਈ, ਪਿਆਜ਼ ਵੀ ਕੱਟ ਲਿਆ, ਟਮਾਟਰ ਵੀ ਕੱਟ ਲਿਆ। ਬਸ ਫਟਾਫਟ ਹੁਣ ਨਾ ਮੈਂ ਕੜਾਹੀ ਰੱਖ ਕੇ ਤੜਕਾ ਲਗਾ ਦਾਂ ਜਲਦੀ ਜਲਦੀ, ਫਿਰ ਉਸ ਤੋਂ ਬਾਅਦ ਆਪਣਾ ਬ੍ਰੇਕਫਾਸਟ ਕਰੂੰਗੀ ਆਰਾਮ ਨਾਲ ਬਹਿ ਕੇ। ਫਿਰ ਨਹੀਂ ਮੈਨੂੰ ਐਂ ਲੱਗਦਾ ਸਬਜ਼ੀ ਬਣਾਉਣੀ ਆ, ਸਬਜ਼ੀ ਬਣਾਉਣੀ ਆ, ਅਤੇ ਮੈਨੂੰ ਹੁੰਦਾ ਮੈਂ ਆਪਦੇ ਬ੍ਰੇਕਫਾਸਟ ਕਰਨ ਤੋਂ ਪਹਿਲਾਂ ਪਹਿਲਾਂ ਮੈਂ ਸਬਜ਼ੀ ਬਣਾ ਲਾਂ। ਟਾਈਮ ਹੋ ਗਿਆ ਪੌਣੇ ਸੱਤ ਦਾ, ਪੌਣੇ ਸੱਤ ਹੋ ਗਏ, ਦਸ ਮਿੰਟ ਹੀ ਲੱਗੇ ਮੈਨੂੰ ਸਬਜ਼ੀ ਕੱਟਣ 'ਚ। ਹੁਣ ਲੱਗੀ ਸੀ ਮੈਂ ਸਬਜ਼ੀ ਬਣਾਉਣ ਚੱਪਣ ਕੱਦੂ ਦੀ। ਇਹ ਬਹੁਤ ਹੀ ਈਜ਼ੀ ਸਬਜ਼ੀ, ਕੱਟੀ ਵੀ ਫਟਾਫਟ ਜਾਂਦੀ ਹੈ, ਬਣ ਵੀ ਫਟਾਫਟ ਜਾਂਦੀ ਹੈ। ਇਹਦੇ ਵਾਸਤੇ ਪਿਆਜ਼ ਵੀ ਐਂ ਹੁੰਦਾ ਵੀ ਬਹੁਤ ਬਰੀਕ ਬਰੀਕ ਨਹੀਂ ਆਪਣਾ ਕੱਟਣੇ। ਮੈਂ ਬਸ ਸਿਰਫ ਇਹ ਹੋਇਆ ਨਾ ਚੱਪਣ ਕੱਦੂ ਹੋਏ, ਟਿੰਡ ਹੋਈ ਅਤੇ ਲੰਬੇ ਲੰਬੇ ਪਿਆਜ਼ ਕੱਟ ਕੇ ਅੱਧ ਭੁੰਨੇ ਜਿਹੇ ਕਰਕੇ ਬਸ ਟਮਾਟਰ ਪਾ ਕੇ, ਲੂਣ ਮਿਰਚ ਪਾ ਕੇ ਸਬਜ਼ੀ ਪਾ ਦਿੰਦੇ, ਬਹੁਤ ਟੇਸਟੀ ਸਬਜ਼ੀ ਬਣ ਜਾਂਦੀ ਹੈ। ਟਾਈਮ ਹੋ ਰਿਹਾ ਅੱਠ ਵਜੇ ਦਾ। ਮੈਂ ਇੱਧਰ ਆਈ ਕੱਪੜੇ ਧੋਣ, ਸੈਮੀ 'ਚ ਧੋਊਂਗੀ, ਬਹੁਤ ਜ਼ਿਆਦਾ ਹੈ ਨਹੀਂ ਸੀ। ਇੱਕ ਤਾਂ ਕੁਛ ਤਾਂ ਕੱਪੜੇ ਇਹੋ ਜਿਹੇ ਨੇ ਵੀ ਜਿਹਨਾਂ ਦਾ ਰੰਗ ਜਿਹਾ ਨਿਕਲਦਾ, ਅਲੱਗ ਅਲੱਗ ਧੋਣੇ ਪੈਂਦੇ ਨੇ ਹੈ ਨਾ, ਨਹੀਂ ਤਾਂ ਸਾਰੇ ਇਕੱਠੇ ਫੁੱਲੀ ਧੋਤੇ ਜਾਣ। ਫੁੱਲੀ ਦਾ ਬਸ ਇਹੀ ਹੁੰਦਾ ਕਿ ਕੱਪੜੇ ਜਿਹਨਾਂ ਦਾ ਰੰਗ ਉਤਰਦਾ ਅੱਡ ਧੋਣੇ ਪੈਂਦੇ ਨੇ, ਤਾਂ ਕਰਕੇ ਮੇਰਾ ਲੋਡ ਵੀ ਪੂਰਾ ਉਹ ਉਹ ਮਸ਼ੀਨ 'ਚ ਸੈਮੀ 'ਚ ਹੀ ਪਾਉਣੀ ਆ। ਹਾਂਜੀ, ਇੱਕ ਤਾਂ ਬਾਹਰ ਆਏ ਨੇ, ਅੰਦਰੋਂ ਆਵਾਜ਼ਾਂ ਵੱਜੀ ਜਾਂਦੀ। ਕੀ ਕਹਿੰਦੇ ਹੋ?
ਮੈਂ ਕੁਛ ਕਿਹਾ ਹੈਗਾ?
ਨਹੀਂ, ਕੁਛ ਨਹੀਂ, ਕੁਛ ਨਹੀਂ।
ਕੁਛ ਨਹੀਂ ਕਿਹਾ।
ਮੇਰੇ ਕੋਲ ਨਾ ਹੈਂਡ ਵਾਸ਼ ਦਾ ਪੈਕੇਟ ਪਿਆ ਸੀ ਖਾਲੀ, ਹੈਂਡ ਵਾਸ਼ ਤੇ ਮੈਂ ਦਬ ਦਬ ਕੱਢ ਲਿਆ ਇਹਦੇ ਵਿੱਚੋਂ। ਪਰ ਦੇ ਵਿੱਚ ਮੈਂ ਸੈਮੀ 'ਚ ਕੱਪੜੇ ਧੋਣੀ, ਇਹਦੇ ਵਿੱਚ ਪਾਣੀ ਪਾ ਕੇ ਵਿੱਚ ਹੀ ਇਹਦੇ ਖੰਗਾਲ ਲੈਂਦੀ ਹਾਂ। ਇਹਦੇ ਵਿੱਚ ਕਾਫੀ ਲੱਗਿਆ ਪਿਆ ਹੁੰਦਾ, ਕਿਉਂਕਿ ਕਾਫੀ ਗਾੜਾ ਟੈਕਸਚਰ ਹੁੰਦਾ ਇਹਦਾ। ਜਿਹੜਾ ਥੋੜ੍ਹਾ ਬਹੁਤਾ ਰਹਿ ਜਾਂਦਾ, ਉਹ ਪਾਣੀ ਧੋ ਲੂੰਗੀ। ਕੀ ਕਰੀਏ, ਵੇਸਟੇਜ ਹੁੰਦੀ ਨਹੀਂ, ਜਮਾਂ ਦਿਲ ਨਹੀਂ ਕਰਦਾ ਥੋੜ੍ਹੀ ਵੀ ਚੀਜ਼ ਵੇਸਟ ਹੋਵੇ ਆਪਦੇ ਘਰ ਦੀ। ਆਪਦੇ ਘਰ ਨੂੰ ਸਾਰੇ ਸਿਆਣੇ ਹੁੰਦੇ ਨੇ, ਕੋਈ ਕਮਲਾ ਨਹੀਂ ਹੁੰਦਾ ਹੈਗਾ। ਉਹ ਵਿੱਚ ਜਮਾਂ ਨਹੀਂ, ਵਿੱਚੋਂ ਜਮਾਂ ਹੀ ਸਾਫ਼ ਆ, ਪਰ ਫਿਰ ਵੀ ਆਪਦੇ ਮਨ ਦਾ ਵਹਿਮ, ਮਨ ਨੂੰ ਤਸੱਲੀ ਨਹੀਂ ਆਉਂਦੀ ਜਦ ਤੱਕ ਖੋਲ੍ਹ ਕੇ ਇਹਨੂੰ ਵਿੱਚੋਂ ਦੇਖੀਏ ਨਾ ਵੀ ਵਿੱਚ ਕੀ ਆ। ਇਹਦੇ ਵਿੱਚ ਪਾਣੀ ਪਾ ਕੇ ਨਾ ਹੰਗਾਲ ਲੂੰਗੀ। ਮੈਂ ਕੱਪੜਿਆਂ ਦਾ ਕੰਮ ਖਤਮ ਕਰਦਾ, ਫਿਰ ਨਾ ਧੁੱਪ ਬਹੁਤ ਤੇਜ਼ ਹੋ ਜਾਂਦੀ, ਧੁੱਪ ਆਉਣ ਨੂੰ ਨਿਕਲਣ ਨੂੰ ਬਾਹਰ ਜੀਅ ਨਹੀਂ ਕਰਦਾ ਹੈਗਾ, ਇੰਨੀ ਤੇਜ਼ ਧੁੱਪ ਹੋ ਜਾਂਦੀ ਹੈ। ਤਾਂ ਨੌ ਕੁ ਵਜੇ ਬਣਾਉ ਖਾਣਾ ਮੈਂ, ਚਲੋ ਘੰਟਾ ਹੈਗਾ, ਘੰਟੇ 'ਚ ਕੱਪੜੇ ਧੋਏ ਨੇ, ਸਬਜ਼ੀ ਅੰਦਰ ਬਣਾਈ ਪਈ ਹੈ, ਆਟਾ ਗੁੰਨਿਆ ਪਿਆ, ਬਸ ਫੁਲਕੇ ਹੀ ਬਣਾਉਣੇ। ਜਦੋਂ ਫੁਲਕੇ ਖਾਣ ਵਾਲੇ ਬੰਦੇ ਤਿਆਰ ਹੋ ਗਏ ਨਾ, ਉਦੋਂ ਫੁਲਕਾ ਬਣਾ ਲੂੰਗੀ। ਕਹਿੰਦੇ ਮੇਰੇ ਕੱਪੜੇ ਧੋਤੇ ਜਾਣਗੇ। ਚਲੋ ਜੀ, ਕਰਦੇ ਵੀਡੀਓ the and. Hope so ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਤੇ ਪਹਿਲੀ ਵਾਰ ਆਏ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then, good bye and Sat Shri Akal.